ਪਿਛਲੇ 15-20 ਦਿਨਾਂ ਤੋਂ ਪੰਜਾਬ ਜਿਹੜਾ ਹੈ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ ਤੇ ਅੱਜ ਮੁਸਲਮਾਨ ਭਾਈਚਾਰੇ ਦੀ ਵੱਡੀ ਤਾਦਾਦ ਜਿਹੜੀ ਹੈ तकरीबन 100 ਗੱਡੀਆਂ ਲੈ ਕੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਸਾਡੇ ਜਿਹੜੇ ਨੇੜੇ ਦੇ ਸੂਬੇ ਨੇ ਹਰਿਆਣਾ, ਐਮਰਵਾਦ, ਉੱਤਰ ਪ੍ਰਦੇਸ਼ ਹੈ, ਸ਼ਾਮਲੀ ਹੈ, ਇਸੇ ਤਰ੍ਹਾਂ ਪੌਂਟਾ ਸਾਹਿਬ ਹੈ, ਹਿਮਾਚਲ ਹੈ, ਅਲੱਗ-ਅਲੱਗ ਖੇਤਰਾਂ ਦੇ ਜਿਹੜੇ ਮਸਜਿਦਾਂ ਦੇ ਪ੍ਰਧਾਨ, ਇਮਾਮ ਸਾਹਿਬਾਨ, ਮੁਫਤੀ ਸਾਹਿਬਾਨ ਜਿਹੜੇ ਨੇ ਉਹ ਸਾਡੀ ਅਪੀਲ ਤੋਂ ਬਾਅਦ ਪੰਜਾਬ 'ਚ ਆਏ ਨੇ ਔਰ ਵੱਡੀ ਰਾਹਤ ਸਮੱਗਰੀ ਜਿਹੜੀ ਹੈ ਸਾਰੇ ਪਾਸੇ ਵੰਡ ਰਹੇ ਉਸੀ ਸਿਲਸਿਲੇ 'ਚ ਅਜਤੀ ਸੰ ਸੀਚੇਵਾਲ ਜੀ ਕੋ ਵੀ ਆਏ ਆ ਇਹਨਾਂ ਨਾਲ ਸਾਡੀ ਬਹੁਤ ਪੁਰਾਣੀ ਸਾਝ ਹੈ ਔਰ ਇਹ ਤਾਂ ਵੱਡੀ ਗੱਲ ਹੈ ਕਿ ਅਸੀਂ ਇਸ ਵੇਲੇ ਸੁਲਤਾਨਪੁਰ ਲੋਧੀ ਦੇ ਵਿੱਚ ਆ ਜਿਹੜੀ ਕਿ ਪਹਿਲੀ ਪਾਸ਼ਾਹੀ ਤਨਤਨ ਗੁਰਨਾਨਕ ਦੇਵ ਜੀ ਦੀ ਜੋ ਪ੍ਰਾਪਤ ਧਰਤੀ ਹੈ ਇੱਥੇ ਗੁਰੂ ਸਾਹਿਬ ਨੇ ਇੱਕ ਲੰਮਾ ਸਮਾਂ گزارਿਆ ਹੈ ਔਰ ਇਹ ਧਰਤੀ ਜਿਹੜੀ ਆਪਸੀ ਭਾਈਚਾਰੇ ਚ ਸਾਂਝੀ ਦੀ ਧਰਤੀ ਹੈ ਇੱਥੋਂ ਇੱਕ ਸਮਾਂ ਸੀ ਜਦੋਂ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਰਬਾਬੀ ਤੇ ਭਾਈ ਲਾਲੋ ਜੀ ਜਿਹੜੇ ਹੈ ਉਹਨਾਂ ਨੇ ਇਕੱਠੇ ਹੋ ਕੇ ਆਪਸੀ ਏਕਤਾ ਭਾਈਚਾਰੇ ਦਾ ਸਨੇਹਾ ਦਿੱਤਾ ਜੀ ਨਮਾਜ਼ ਦਾ ਜਦੋਂ ਸਮਾਂ ਹੋਇਆ ਨਮਾਜ਼ ਵੀ ਅਸੀਂ ਇੱਥੇ ਅਦਾ ਕੀਤੀ ਹੈ ਪਵਿੱਤਰ ਬੋਈ ਦੇ ਟੰਡੇ ਦੇ ਉੱਤੇ ਅਦਾ ਕੀਤੀ ਔਰ ਇਸੇ ਚ ਦੁਆ ਕੀਤੀ ਹੈ ਕਿ ਉਹ ਕਹਿੰਦੇ ਕਿ ਬਿਨਾਂ ਰੱਬ ਦੇ ਹੁਕਮ ਦੇ ਕੋਈ ਵੀ ਚੀਜ਼ ਫਤਿਹ ਨਹੀਂ ਕੀਤੀ ਜਾ ਸਕਦੀ ਜਿੱਥੇ ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ ਉੱਥੇ ਅਸੀਂ ਖੁਦਾ ਦੇ ਅੱਗੇ ਅੱਜ ਦੁਆ ਕੀਤੀ ਹੈ ਕਿ ਪੰਜਾਬ ਨੂੰ ਜਲਦੀ ਤੋਂ ਜਲਦੀ ਪਾਣੀ ਦੀ ਇਹ ਜਿਹੜੀ ਤਕਲੀਫ ਹੈ ਤੋਂ ਨਿਜਾਤ ਮਿਲੇ ਹੜ ਜਿਹੜੇ ਹੈ ਉਹ ਮੁੜ ਕੇ ਆਪਣੀ ਹੱਦਾਂ ਦੇ ਵਿੱਚ ਦਰਿਆਵਾਂ ਦੇ ਵਿੱਚ ਵਾਪਸ ਜਾਣ ਉਹ ਪੰਜਾਬ ਦੇ ਲੋਕ ਜਿਹੜੇ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ ਅੱਲਾਹ ਤਾਲਾ ਇਹਨਾਂ ਨੂੰ ਇਹਨਾਂ ਸਮਰਥਤ ਕਰੇ ਨੀ ਤਾਕਤ ਦੇਵੇ ਕਿ ਇਸ ਤਰਾਸਦੀ ਦਾ ਮੁਕਾਬਲਾ ਜਿਹੜਾ ਹੈ ਉਹ ਇਸੇ ਤਰ੍ਹਾਂ ਹਸਦੇ ਖੇੜਦੇ ਕਰੇ ਪਿਛਲੇ 15-20 ਦਿਨਾਂ ਤੋਂ ਪੰਜਾਬ ਜਿਹੜਾ ਹੈ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਤੇ ਅੱਜ ਮੁਸਲਮਾਨ ਭਾਈਚਾਰੇ ਦੀ ਵੱਡੀ ਤਾਦਾਦ ਜਿਹੜੀ ਹੈ तकरीबन 100 ਗੱਡੀਆਂ ਲੈ ਕੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਸਾਡੇ ਜਿਹੜੇ ਨੇੜੇ ਦੇ ਸੂਬੇ ਨੇ ਹਰਿਆਣਾ, ਐਮਰਵਾਦ, ਉੱਤਰ ਪ੍ਰਦੇਸ਼ ਹੈ, ਸ਼ਾਮਲੀ ਹੈ, ਇਸੇ ਤਰ੍ਹਾਂ ਪੌਂਟਾ ਸਾਹਿਬ ਹੈ, ਹਿਮਾਚਲ ਹੈ। ਅਲੱਗ-ਅਲੱਗ ਖੇਤਰਾਂ ਦੇ ਜਿਹੜੇ ਮਸਜਿਦਾਂ ਦੇ ਪ੍ਰਧਾਨ, ਇਮਾਮ ਸਾਹਿਬਾਨ, ਮੁਫਤੀ ਸਾਹਿਬਾਨ ਜਿਹੜੇ ਨੇ ਉਹ ਸਾਡੀ ਅਪੀਲ ਤੋਂ ਬਾਅਦ ਪੰਜਾਬ 'ਚ ਆਏ ਨੇ ਔਰ ਵੱਡੀ ਰਾਹਤ ਸਮੱਗਰੀ ਜਿਹੜੀ ਹੈ ਸਾਰੇ ਪਾਸੇ ਵੰਡ ਰਹੇ ਹਨ। ਉਸੇ سلسلے 'ਚ ਅੱਜ ਅਤੀ ਸੰ ਸੀਚੇਵਾਲ ਜੀ ਕੋ ਵੀ ਆਏ ਆ। ਇਹਨਾਂ ਨਾਲ ਸਾਡੀ ਬਹੁਤ ਪੁਰਾਣੀ ਸਾਂਝ ਹੈ ਔਰ ਇਹ ਤਾਂ ਵੱਡੀ ਗੱਲ ਹੈ ਕਿ ਅਸੀਂ ਇਸ ਵੇਲੇ ਸੁਲਤਾਨਪੁਰ ਲੋਧੀ ਦੇ ਵਿੱਚ ਆਂ ਜਿਹੜੀ ਕਿ ਪਹਿਲੀ ਪਾਸ਼ਾਹੀ ਤਨਤਨ ਗੁਰਨਾਨਕ ਦੇਵ ਜੀ ਦੀ ਛੋਹ ਪ੍ਰਾਪਤ ਧਰਤੀ ਹੈ ਇੱਥੇ ਗੁਰੂ ਸਾਹਿਬ ਨੇ ਇੱਕ ਲੰਮਾ ਸਮਾਂ گزارਿਆ ਔਰ ਇਹ ਧਰਤੀ ਜਿਹੜੀ ਆਪਸੀ ਭਾਈਚਾਰੇਕ ਸਾਂਝ ਦੀ ਧਰਤੀ ਹੈ ਇੱਥੋਂ ਇੱਕ ਸਮਾਂ ਸੀ ਜਦੋਂ ਗੁਰਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਰਬਾਬੀ ਤੇ ਭਾਈ ਲਾਲੋ ਜੀ ਜਿਹੜੇ ਹੈ ਉਹਨਾਂ ਨੇ ਇਕੱਠੇ ਹੋ ਕੇ ਆਪਸੀ ਏਕਤਾ ਭਾਈਚਾਰੇ ਦਾ ਸਨੇਹਾ ਦਿੱਤਾ ਜੀ ਨਮਾਜ਼ ਦਾ ਜਦੋਂ ਸਮਾਂ ਹੋਇਆ ਨਮਾਜ਼ ਵੀ ਅਸੀਂ ਇੱਥੇ ਹੱਥਾ ਕੀਤੀ ਹੈ ਪਵਿੱਤਰ ਬੋਈ ਦੇ ਟੰਡੇ ਦੇ ਉੱਤੇ ਅਦਾ ਕੀਤੀ ਔਰ ਇਸੇ ਦੀ ਦੁਆ ਕੀਤੀ ਹੈ ਕਿ ਉਹ ਕਹਿੰਦੇ ਕਿ ਬਿਨਾਂ ਰੱਬ ਦੇ ਹੁਕਮ ਦੇ ਕੋਈ ਵੀ ਚੀਜ਼ ਫਤਹ ਨਹੀਂ ਕੀਤੀ ਜਾ ਸਕਦੀ ਜਿੱਥੇ ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ ਉੱਥੇ ਅਸੀਂ ਖੁਦਾ ਦੇ ਅੱਗੇ ਅੱਜ ਦੁਆ ਕੀਤੀ ਹੈ ਕਿ ਪੰਜਾਬ ਨੂੰ ਜਲਦੀ ਤੋਂ ਜਲਦੀ ਪਾਣੀ ਦੀ ਜਿਹੜੀ ਤਕਲੀਫ ਹੈ ਉਸ ਤੋਂ ਨਿਜਾਤ ਮਿਲੇ ਹੜ ਜਿਹੜੇ ਹੈ ਉਹ ਮੁੜ ਕੇ ਆਪਣੀ ਹੱਦਾਂ ਦੇ ਵਿੱਚ ਦਰਿਆਵਾਂ ਦੇ ਵਿੱਚ ਵਾਪਸ ਜਾਣ ਔਰ ਪੰਜਾਬ ਦੇ ਲੋਕ ਜਿਹੜੇ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ ਅੱਲਾਹ ਤਾਲਾ ਇਹਨਾਂ ਨੂੰ ਇਹਨਾਂ ਸਮਰਥਤ ਕਰੇ ਨੀ ਤਾਕਤ ਦੇਵੇ ਕਿ ਇਸ ਤਰਾਸਦੀ ਦਾ ਮੁਕਾਬਲਾ ਜਿਹੜਾ ਹੈ ਉਹ ਇਸੇ ਤਰ੍ਹਾਂ ਹਸਦੇ ਖੇਡ ਦੇ ਕਰੇ